ਗਉੜੀ ਮਾਝ ਮਹੱਲਾ ਪੰਜਵਾਂ, ਗਉੜੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਬਖਸ਼ਿਸ਼ ਕਰਦੇ ਹਨ। ਸੁਣ ਸੁਣ ਸਾਜਨ ਮਨ ਮਿੱਤ ਪਿਆਰੇ ਜੀਓ। ਸਾਹਿਬ ਕਹਿੰਦੇ, ਹੇ ਮੇਰੇ ਸੱਜਣ ਮਿੱਤਰ ਪਿਆਰੇ, ਮੇਰੀ ਬੇਨਤੀ ਨੂੰ ਸੁਣਨਾ ਕਰੋ। ਮਨ ਤਨ ਤੇਰਾ ਇਹ ਜੀਓ ਭੀ ਵਾਰੇ ਜੀਓ। ਇਹ ਸਰੀਰ ਆਪ ਜੀ ਦਾ ਬਣਾਇਆ ਹੋਇਆ ਹੈ। ਇਸ ਸਰੀਰ ਦੇ ਵਿੱਚ ਜਿਹੜੀ ਆਤਮਾ ਹੈ ਉਹ ਵੀ ਆਪ ਜੀ ਦੀ ਹੀ ਹੈ ਤੇ ਮੈਂ ਆਪ ਤੋਂ ਬਲਿਹਾਰ ਜਾਂਦਾ ਹਾਂ, ਕਿਉਂਕਿ ਆਪ ਜੀ ਨੇ ਐਸੀ ਮੂਰਤ ਬਣਾਈ ਹੈ ਜਿਹੜੀ ਬੋਲ ਸਕਦੀ ਹੈ, ਦੇਖ ਸਕਦੀ ਹੈ, ਤੁਰ ਸਕਦੀ ਹੈ। ਵਿਸਰਣਾ ਹੀ ਪ੍ਰਭ ਪ੍ਰਾਣ ਆਧਾਰੇ ਜੀਓ। ਹੇ ਮੇਰੇ ਪ੍ਰਾਣਾਂ ਦੇ ਆਸਰੇ ਪਰਮਾਤਮਾ, ਮੈਨੂੰ ਇੱਕ ਤਿਲ ਵੀ ਨਾ ਵਿਸਰੋ ਆਪ ਜੀ। ਸਦਾ ਤੇਰੀ ਸ਼ਰਣਾਈ ਜੀਓ। ਮੇਰੇ ਉੱਤੇ ਐਸੀ ਬਖਸ਼ਿਸ਼ ਕਰੋ ਕਿ ਮੈਂ ਸਦਾ ਆਪ ਜੀ ਦੀ ਸ਼ਰਨ ਦੇ ਵਿੱਚ ਰਵਾਂ। ਜਿਸ ਮਿਲਿਆ ਮਨ ਜੀਵੈ ਭਾਈ ਜੀਓ। ਜਿਸ ਪਰਮਾਤਮਾ ਨੂੰ ਮਿਲਣ ਦੇ ਨਾਲ ਮੇਰਾ ਮਨ ਜੀਵਤ ਰਹਿੰਦਾ ਹੈ, ਆਖਾਂ ਜੀਵਾਂ ਵਿਸਰੈ ਮਰ ਜਾਓ। ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਓ। ਉਹ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਸਭ ਕਿਛ ਪ੍ਰਭ ਕਾ ਪ੍ਰਭ ਕੀਆ ਜਾਏ ਜੀਓ। ਸਾਰਾ ਕੁਝ ਹੀ ਪਰਮਾਤਮਾ ਦਾ ਹੈ ਤੇ ਜੋ ਵੀ ਕੀਤਾ ਕਰਾਇਆ ਹੁੰਦਾ ਉਹ ਪਰਮਾਤਮਾ ਹੀ ਸਹਾਈ ਹੁੰਦਾ ਹੈ, ਪਰਮਾਤਮਾ ਹੀ ਕਰਦਾ, ਮਨੁੱਖ ਦੇ ਹੱਥ ਦੇ ਵਿੱਚ ਕੁਛ ਵੀ ਨਹੀਂ। ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਮੇਰਾ ਕੀਤਾ ਕੁਛ ਵੀ ਨਹੀਂ, ਜੋ ਵੀ ਹੁੰਦਾ ਪਰਮਾਤਮਾ ਵੱਲੋਂ ਹੀ ਹੁੰਦਾ ਹੈ। ਪ੍ਰਭ ਕੋ ਸਦਾ ਬਲ ਜਾਈ ਜੀਓ। ਐਸੇ ਪ੍ਰਭੂ ਪਰਮਾਤਮਾ ਤੋਂ ਮੈਂ ਸਦਾ ਹੀ ਬਲਿਹਾਰ ਜਾਂਦਾ ਹਾਂ। ਇਹ ਨਿਦਾਨ ਜਪੈ ਬੜ ਭਾਗੀ ਜੀਓ। ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਜਿਹੜੇ ਜਪਦੇ ਹਨ ਵੱਡਿਆਂ ਭਾਗਾਂ ਵਾਲੇ ਹਨ। ਨਾਮ ਨਿਰੰਜਨ ਏਕ ਲਿਵ ਲਾਗੀ ਜੀਓ। ਪਰਮਾਤਮਾ ਦੇ ਨਾਮ ਦੇ ਨਾਲ ਮੇਰੀ ਲਿਵ ਲੱਗ ਗਈ ਹੈ, ਜਿਹੜਾ ਮੈਲ ਤੋਂ ਰਹਿਤ ਹੈ। ਗੁਰ ਪੂਰਾ ਪਾਇਆ ਸਭ ਦੁੱਖ ਮਿਟਾਇਆ ਜੀਓ। ਪੂਰੇ ਗੁਰੂ ਦੇ ਨਾਲ ਹੀ ਮੈਂ ਪਰਮਾਤਮਾ ਪ੍ਰਾਪਤ ਕਰ ਲਿਆ ਤੇ ਸਾਰੇ ਦੁੱਖ ਦੂਰ ਹੋ ਗਏ ਮੇਰੇ। ਆਠ ਪਹਿਰ ਗੁਣ ਗਾਈ ਜੀਓ। ਮੇਰੇ ਉੱਤੇ ਕਿਰਪਾ ਹੋਈ, ਅੱਠੇ ਪਹਿਰ ਉਸ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹਿੰਦਾ ਹਾਂ। ਰਤਨ ਪਦਾਰਥ ਹਰ ਨਾਮ ਤੁਮਾਰਾ ਜੀਓ। ਆਪ ਜੀ ਦਾ ਨਾਮ ਜਿਹੜਾ ਹੈ ਹੀਰੇ ਜਵਾਹਰਾਤਾਂ ਤੋਂ ਵੀ ਉੱਪਰ ਹੈ। ਤੂੰ ਸੱਚਾ ਸ਼ਾਹ ਭਗਤ ਵਣਜਾਰਾ ਜੀਓ। ਆਪ ਜੀ ਸੱਚੇ ਸ਼ਾਹ ਹੋ, ਆਪ ਜੀ ਮਾਲਕ ਹੋ ਤੇ ਆਪ ਜੀ ਦੇ ਭਗਤ ਨਾਮ ਦਾ ਵਣਜ ਕਰਦੇ ਹਨ। ਹਰ ਤਨਰਾ ਸੱਚ ਵਪਾਰਾ ਜੀਓ। ਪਰਮਾਤਮਾ ਦੇ ਨਾਮ ਰੂਪੀ ਧਨ ਦੀ ਪ੍ਰਾਪਤੀ ਜਿਹੜੇ ਕਰਦੇ ਹਨ ਉਹ ਸੱਚੇ ਵਪਾਰੀ ਹਨ। ਜਨ ਨਾਨਕ ਸਦਾ ਬਲਿਹਾਰੈ ਜੀਓ। ਦਾਸ ਨਾਨਕ ਐਸੇ ਗੁਰਮੁਖਾਂ ਤੋਂ ਬਲਿਹਾਰ ਜਾਂਦਾ ਹੈ ਜਿਹੜੇ ਨਾਮ ਦਾ ਵਪਾਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ